ਮੰਡੀ ਗੋਬਿੰਦਗੜ੍ਹ Punjab ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਪ੍ਰਤੀ ਵਫਾਦਾਰੀ ਨਾਲ ਡਿਊਟੀ ਨਾ ਨਿਭਾਉਣ ਵਾਲੇ ਅਹੁਦੇਦਾਰਾਂ ਦੀ ਛਾਂਟੀ ਕੀਤੀ ਜਾ ਰਹੀ ਹੈ, ਜਦੋਂ ਕਿ ਪਾਰਟੀ ਵਿੱਚ ਕੋਈ ਵੀ ਅਹੁਦਾ ਨਾ ਹੋਣ ਦੇ ਬਾਵਜੂਦ ਸਰਗਰਮੀ ਨਾਲ ਕੰਮ ਕਰਨ ਵਾਲੇ ਵਰਕਰਾਂ ਨੂੰ ਅਹੁਦੇਦਾਰੀਆਂ ਦੇ ਕੇ ਅੱਗੇ ਲਿਆਂਦਾ ਜਾ ਰਿਹਾ ਹੈ, ਤਾਂ ਜੋ ਪਾਰਟੀ Punjab ਦੇ ਵਿੱਚ ਜ਼ਮੀਨੀ ਪੱਧਰ ਤੇ ਮਜ਼ਬੂਤ ਹੋ ਕੇ ਤੀਜੇ badal ਦੇ ਰੂਪ ਦੇ ਵਿੱਚ ਉੱਭਰ ਸਕੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਬਹੁਜਨ ਸਮਾਜ ਪਾਰਟੀ Punjab ਦੇ ਇੰਚਾਰਜ ਡਾਕਟਰ ਮੇਘਰਾਜ Singh ਨੇ ਅੱਜ ਮੰਡੀ ਗੋਬਿੰਦਗੜ੍ਹ ਦੇ ਡਾਕਟਰ BR Ambedkar ਭਵਨ ਦੇ ਵਿੱਚ ਕੀਤਾ ਹੈ।
ਅਸੀਂ ਇਹ ਮੀਟਿੰਗ ਰੱਖੀ ਹੈ ਇੱਥੇ, ਉਹਦੇ ਵਿੱਚ ਇਹ ਆ ਵੀ ਨਵੇਂ ਸਿਰੇ ਤੋਂ ਜਿਹੜੀ ਬਹੁਜਨ ਸਮਾਜ ਪਾਰਟੀ ਨੇ ਹੁਣ ਅਹੁਦੇਦਾਰੀਆਂ ਜਿਹੜੀਆਂ ਉਹ ਦੇਣੀਆਂ ਸ਼ੁਰੂ ਕੀਤੀਆਂ ਨੇ। ਜਿਹੜੇ ਵੀ ਸਾਥੀ ਸਾਡੇ ਪੁਰਾਣੇ ਘਰ ਦੇ ਵਿੱਚ 20,000 ਰੁਪਏ ਦੀ ਨੌਕਰੀ ਹੋਏਗੀ, ਉਹ ਕਿਸੇ ਵੀ ਸਰਕਾਰ ਦੇ ਉੱਤੇ ਬੋਝ ਨਹੀਂ ਬਣੇਗਾ। ਕੰਮ ਕਰੇਗਾ ਸਰਕਾਰ ਦਾ ਤੇ ਪੈਸੇ ਲਏਗਾ ਤੇ ਆਪਣੇ ਪਰਿਵਾਰ ਨੂੰ ਪਾਲੇਗਾ। ਜਿਸ ਤਰ੍ਹਾਂ ਸਰਕਾਰਾਂ ਨੇ ਇਹਨਾਂ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਝਾਂਸੇ ਦੇ ਕੇ ਕਿ ਅਸੀਂ ਤੁਹਾਨੂੰ ਆਟੇ ਦਾਲ ਦੇ ਨਾਲ ਘੀ ਵੀ ਦੇਣਾ ਹੈ, ਅਸੀਂ ਤੁਹਾਨੂੰ ਸਮਾਰਟਫੋਨ ਵੀ ਦੇਣੇ ਨੇ, ਅਸੀਂ ਤੁਹਾਨੂੰ ਜਿਹੜੀਆਂ ਹਰ ਬੰਦੇ ਨੂੰ ਜਿਹੜਾ ਉਹ ਇਸ ਤਰੀਕੇ ਨਾਲ ਜਿਉਂਦਾ ਰੱਖਣਾ ਹੈ ਕਿ ਤੁਸੀਂ ਸਾਡੇ ਕੋਲੋਂ ਮੰਗਦੇ ਰਹੋ। ਬਹੁਜਨ ਸਮਾਜ ਪਾਰਟੀ ਦਾ ਮਿਸ਼ਨ ਆ ਕਿ ਕਿਸੇ ਸਰਕਾਰ ਤੋਂ ਕੁਝ ਮੰਗਣ ਦੀ ਲੋੜ ਨਹੀਂ ਹੈ ਕਿ ਸਿਰਫ ਤੇ ਸਿਰਫ ਰੁਜ਼ਗਾਰ ਹੋਣਾ ਚਾਹੀਦਾ ਹੈ। ਜਿਹੜਾ ਰੁਜ਼ਗਾਰ ਲਏਗਾ, ਜਿਹੜਾ ਕੰਮ ਕਰੇਗਾ, ਉਹ ਸਰਕਾਰ ਦੇ ਉੱਤੇ ਬੋਝ ਨਹੀਂ ਹੋਏਗਾ। ਉਹ ਆਪਣਾ ਕੰਮ ਕਰਕੇ ਸਰਕਾਰ ਨੂੰ ਦੇਵੇਗਾ ਤੇ ਪੈਸੇ ਕਮਾ ਕੇ ਆਪਣੇ ਬੱਚੇ ਪਾਲੇਗਾ। ਇਹ ਜਿਹੜੀਆਂ ਵੀ ਸਹੂਲਤਾਂ ਦਿੰਦੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਦੇ ਆਪਣੇ ਕੌੜੇ ਤੇ ਸੌੜੇ ਹਿੱਤ ਨੇ। ਇਹ ਉਹਨਾਂ ਦੇ ਉੱਤੇ ਫਿਰ ਵੋਟਾਂ ਵਾਸਤੇ ਕਿ ਅਸੀਂ ਤੁਹਾਡੇ ਨੀਲੇ ਕਾਰਡ ਕੱਢ ਦਿਆਂਗੇ, ਨਹੀਂ ਸਾਨੂੰ ਵੋਟ ਪਾ ਦਿਓ, ਅਸੀਂ ਤੁਹਾਡੀ ਪੈਨਸ਼ਨ ਕੱਢ ਦਿਆਂਗੇ, ਸਾਨੂੰ ਵੋਟ ਪਾ ਦਿਓ। ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਸਾਨੂੰ ਝਾਂਸੇ ਦਿੱਤੇ ਹੋਏ ਨੇ, ਨਹੀਂ ਹੈ। ਅੱਜ ਪਿੱਛੇ ਜੇ ਸਾਨੂੰ ਕਹਿਣ ਦੀ ਲੋੜ ਨਹੀਂ ਪਈ, Amarinder ਦੀ ਸਰਕਾਰ ਆਈ ਆ, ਉਸ ਦੇ ਵਿੱਚ ਮੰਤਰੀ ਨਵਜੋਤ ਸਿੱਧੂ ਬਣਿਆ ਤੇ ਉਹਨੇ ਖੁਲਾਸਾ ਕੀਤਾ ਹੈ। ਦੇ ਵਿੱਚ ਅਸੀਂ ਰਹਿੰਦੇ ਆ, ਕਿਤੇ ਕੋਈ ਸੱਟ ਫੇਟ ਕਿਸੇ ਦੇ ਲੱਗ ਜੇ ਜਾਂ ਕੋਈ ਸੀਰੀਅਸ ਹੋ ਜੇ ਤਾਂ ਡਾਕਟਰ ਉੱਥੇ ਦਾਖਲ ਕਰਨ ਦੀ ਬਜਾਏ ਪਹਿਲਾਂ ਹੀ ਕਹਿ ਦਿੰਦਾ ਕਿ ਤੈਨੂੰ ਤਾਂ PGI refer ਕਰਦੇ ਆ, ਤੈਨੂੰ ਪਟਿਆਲੇ ਰੈਫਰ ਕਰਦੇ ਆ। ਤੇ ਇਹਨਾਂ ਕੋਲ ਕੋਈ ਮਸ਼ੀਨਾਂ ਦਾ ਕੋਈ ਸਾਧਨ ਨਹੀਂ ਹੈ। ਸਰਕਾਰਾਂ ਨੇ 70 75 ਸਾਲ ਦੀ ਆਜ਼ਾਦੀ ਦੇ ਵਿੱਚ ਹਸਪੀਟਲਾਂ ਨੂੰ ਵੀ ਵਧੀਆ ਜਿਹੜਾ ਉਹ ਨਹੀਂ ਬਣਾਇਆ, ਨਹੀਂ ਇਸ ਤਰੀਕੇ ਦੇ ਜਿਹੜੇ ਸਾਧਨ ਉੱਥੇ ਬਣਾਏ ਕਿ ਬੰਦਾ ਉੱਥੇ ਭਰਤੀ ਹੋ ਕੇ ਆਪਣਾ ਇਲਾਜ ਕਰਾ ਸਕੇ।
की है और उसमें हमें महसूस हुआ, जो रिजल्ट आया है वो बहुजन समाज पार्टी के सिस्टम से बिल्कुल खराब रिजल्ट आया। ऐसे रिजल्ट की हमने उम्मीद नहीं की थी।
तो इसलिए हम लोगों ने पूरे स्टेट की समीक्षा की है और उसमें पाया कि बहुजन समाज पार्टी को अपना संगठन बूथ लेवल तक का, स्टेट से बूथ लेवल तक के संगठन की समीक्षा करके की है और उसमें हमें महसूस हुआ, जो रिजल्ट आया है वो बहुजन समाज पार्टी के सिस्टम से बिल्कुल खराब रिजल्ट आया। ऐसे रिजल्ट की हमने उम्मीद नहीं की थी। तो इसलिए हम लोगों ने पूरे स्टेट की समीक्षा की है और उसमें पाया कि बहुजन समाज पार्टी को अपना संगठन बूथ लेवल तक का, स्टेट से बूथ लेवल तक के संगठन की समीक्षा करके देंगे और चुनाव लड़ने के लिए भी हम युवाओं को 50% की जिम्मेदारी और हिस्सेदारी देंगे। चुनाव के बाद में ये हमारा तीसरा सम्मेलन है।
अभी कितने करोगे और?
अभी ये हमारा जोन लेवल का सम्मेलन है, उसके बाद हम डिस्ट्रिक्ट लेवल का सम्मेलन करेंगे, 22 सम्मेलन वो होने हैं। उसके बाद हमारे 117 सम्मेलन और असेंबली रत्तू जी, और इसमें एडवोकेट जसपाल Singh जी को भी विशेष तौर से लगाने का काम हमारी पार्टी कर रही है।
एमएलए इलेक्शन आपने राम Singh आजाद को लड़वाया है यहाँ से, उनकी आज यहाँ पे प्रेजेंटेशन नहीं है।
वो स्टेट कमेटी में है हमारे, आज वो मुझे मालूम नहीं है वो यहाँ पर आए हैं या नहीं आए हैं, क्योंकि समीक्षा हो रही है। अगर वो आए हैं तो बहुत अच्छी बात है, नहीं आए हैं तो उसकी समीक्षा की जाएगी, जांच की जाएगी।
ਫਤਿਹਗੜ੍ਹ ਸਾਹਿਬ ਤੋਂ ਸੰਜੂ ਸੈਣੀ ਦੀ ਰਿਪੋਰਟ, Jagat Sewak Web TV।
Audio Jungle.